ਇਹਦੇ ਵਿੱਚ ਸਾਡੇ ਤੁਹਾਡੇ ਗੁਰਸਿੱਖ ਚੈਨਲਾਂ ਨੇ ਬਹੁਤ ਦਿੱਤਾ ਸਾਥ, ਕਿਉਂਕਿ ਆਪਣੇ ਕੋਲ ਪੈਸਾ ਹੈ ਨਹੀਂ ਸੀ ਤੇ ਕੋਈ ਸਪੋਰਟ ਨਹੀਂ। ਜਿਹੜੇ ਵੱਡੇ ਸਾਰੇ ਧੜੱਲੇਦਾਰ ਸੀ, ਇਹ ਸਾਰੇ ਆਪਣੇ ਉਲਟ ਸੀ।
ਜੀ।
ਇੱਕ ਪਾਸੇ ਸਾਰੇ ਪੈਸੇ ਵਾਲੇ ਕਲਾਕਾਰ ਆ ਗਏ ਸੀ ਇੱਕ ਦੀ ਮਦਦ ਦੇ, ਤੇ ਸਰਕਾਰਾਂ ਦੇ ਯਾਰ ਸੀ, ਦੂਜੇ ਪਾਸੇ ਮੋਦੀ ਦਾ ਯਾਰ ਸੀ, ਤੀਜੇ ਪਾਸੇ ਬਾਦਲ ਕੇ ਧੜੱਲੇਦਾਰ ਆ, ਤੇ ਆਮ ਆਦਮੀ ਹੋ ਗਈ, ਕਾਂਗਰਸ, ਤੇ ਵੀ ਤਿੰਨੇ ਚਾਰੇ ਰਲ ਕੇ ਇਹਨਾਂ ਨੇ ਜ਼ੋਰ ਲਾਤਾ। ਪਰ ਜਿਵੇਂ ਕਹਿੰਦੇ ਸੀ ਵੀ ਸਿੱਖਾਂ ਨੂੰ ਇਹ ਸਮਝਦੇ ਖਤਮ ਆ, ਪਰ ਅੱਜ ਤੁਸੀਂ ਵੇਖ ਰਹੇ ਹੋ ਦੁਨੀਆ ਭਰ 'ਚ ਸਾਡੇ ਜੋ ਭਲਾਂ ਦੇ ਨੌਜਵਾਨ ਮੋਨੇ ਆ, ਪਰ ਬਹੁਤ ਨੌਜਵਾਨਾਂ ਨੇ ਜੋ ਉਹਨਾਂ ਦੇ ਨਹੀਂ ਦੇ ਸਕਦੇ ਵਿਚਾਰੇ ਗਰਮੀਆਂ ਵਿੱਚ ਕਿਤੇ ਛਬੀਲਾਂ ਲਾ ਕਿਤੇ, ਬਹੁਤ ਵੱਡਾ ਯੋਗਦਾਨ ਨੌਜਵਾਨਾਂ ਦਾ। ਤੇ ਇਹਦੇ ਵਿੱਚ ਆਪਾਂ
ਬਿਲਕੁਲ ਜੀ। ਐਤਕੀ ਤੁਸੀਂ ਵੇਖਿਆ ਵੀ ਪੰਥਕ ਚਿਹਰਿਆਂ ਦੇ ਆਉਣ ਦੇ ਨਾਲ ਸ਼ਰਾਬਾਂ ਨਹੀਂ ਚੱਲੀਆਂ, ਛਬੀਲਾਂ ਚੱਲ ਗਈਆਂ।
ਛਬੀਲਾਂ ਚੱਲੇ, ਗੰਨੇ ਗੰਨੇ ਦਾ ਜੂ, ਇੱਕ ਗੁਰੂ ਦੀ ਮਹਾਰਾਜ ਦੀ ਕਿਰਪਾ ਹੋਈ, ਆਪਾਂ ਨੂੰ ਗੰਨੇ ਦਾ ਨਿਸ਼ਾਨ ਮਿਲ ਗਿਆ, ਤੇ ਨੌਜਵਾਨਾਂ ਨੇ ਮੂਹਰੇ ਗੰਨੇ ਲਾ ਕੇ, ਜੂਸ ਪਿਆ ਕੇ, ਛਬੀਲਾਂ ਲਾ ਕੇ,
ਹਾਲਾਂਕਿ ਵਿਰੋਧੀਆਂ ਇਸ ਚੀਜ਼ ਦਾ ਵੀ ਇਤਰਾਜ਼ ਕੀਤਾ ਵੀ ਤੁਸੀਂ ਗੰਨੇ ਦਾ ਜੂਸ ਕਿਉਂ ਵਰਤਾ ਰਹੇ ਲੰਗਰ 'ਚ।
ਤੇ ਉਹਨਾਂ ਨੂੰ ਗੰਨਾ ਜੂਸ ਗਰਮੀ ਹੈਗੀ ਹੈ ਤੇ ਉਹਨਾਂ ਦੇ ਕਾਲਜਾ ਫੂਕਣੇ, ਗੰਨਾ ਤੋਂ ਉਹਨਾਂ ਸਾਰੀ ਉਮਰ ਚੁੱਪੂਗਾ। ਗੰਨਾ ਹੀ ਵੇਖਿਆ ਕਰਨਗੇ, ਉਹਨਾਂ ਨੀਂਦ ਨਹੀਂ ਆ ਕੇ ਪਾਸੇ ਹੋਇਆ ਕਰਨਗੇ। ਉਹਨਾਂ ਨੇ ਉਹਨਾਂ ਜਿਹਨੇ ਚੂਪਣ ਵਾਸਤੇ ਲਾਏ ਵੀ ਨਾ ਘਰੇ, ਉਹਨਾਂ ਨੂੰ ਉਦੋਂ ਹੀ ਪਟਾ ਦੇਣੇ ਆ ਵੀ ਗੰਨਾ ਗੰਨੇ ਦਾ ਜੂਸ ਪੀਣਾ ਛੱਡ ਦੇਣਗੇ, ਗੁੜ ਵੀ ਨਹੀਂ ਖਾਣਾ ਉਹਨਾਂ ਨੇ।
ਅੱਛਾ, ਗੰਨੇ ਦਾ ਜੂਸ ਪੀਣਾ ਛੱਡ ਜਾਣਗੇ।
ਤੇ ਗੁਰੂ ਦੀ ਕਿਰਪਾ ਹੋ ਰਹੀ ਸਾਰੇ।
ਜਿਹੜਾ ਗੰਨਾ ਹੈ ਨਾ, ਗੰਨੇ ਨੂੰ ਪੰਜਾਬ ਦੀ ਧਰਤੀ ਦੇ ਉੱਪਰੋਂ ਬੜੀ ਗਹਿਰੀ ਸਾਜ਼ਿਸ਼ ਦੇ ਨਾਲ ਦੂਰ ਕੀਤਾ ਗਿਆ, ਕਿਉਂਕਿ ਗੰਨੇ ਦੀ ਜਿਹੜੀ ਫਸਲ ਹੈ ਉਹ ਚਾਹੇ ਸਾਲ ਦੀ ਫਸਲ ਆ ਉਹ, ਪਰ ਉਹ ਫਸਲ ਇੰਨਾ ਕੁ ਸੌਖਾ ਰਿਹਾ ਕਿਸਾਨ ਉਸ ਫਸਲ ਦੇ ਨਾਲ, ਇਕੱਠਾ ਪੈਸਾ ਆ ਜਾਣਾ, ਜਿਹੜੀਆਂ ਗਰਜਾਂ ਸੀ ਉਹ ਸਾਰੀਆਂ ਪੂਰੀਆਂ ਹੁੰਦੀਆਂ ਸੀ।
ਜੀ।
ਇਹਨਾਂ ਨੇ ਗੰਨਾ ਖਤਮ ਕੀਤਾ, ਗੰਨਾ ਮਿੱਲਾਂ ਖਤਮ ਕੀਤੀਆਂ, ਮਿੱਲਾਂ ਖਤਮ ਕਰ ਦਿੱਤੀਆਂ, ਠੀਕ ਹੈ ਜੀ।
ਮਿੱਲਾਂ ਖਤਮ ਕਰਤੀਆਂ, ਬਿਲਕੁਲ।
ਫਿਰ ਜਿਹੜੇ ਕਿਸਾਨ ਦੇ ਕਿਸੇ ਦੇ ਪੈਸੇ ਰਹਿ ਗਏ ਉਹ ਵਾਪਸ ਨਹੀਂ ਦਿੱਤੇ, ਉਹ ਦਿੱਤੇ ਨਹੀਂ।
ਹੂੰ।
ਹਜੇ ਤੱਕ ਕਿਸਾਨ ਧਰਨੇ ਲਾਉਂਦੇ ਉਸ ਵਾਸਤੇ ਵੀ ਸਾਡੇ ਗੰਨੇ ਦੇ ਜਿਹੜੇ ਪੈਸੇ ਆ ਉਹ ਦਿੱਤੇ ਦੇ ਦਿੱਤੇ ਜਾਣ।
ਜੀ।
ਤੇ ਇੱਥੇ ਜਿਹੜੇ ਹੈਗੇ ਆ ਬਾਦਲ ਕੇ ਫਰੀਦਕੋਟ ਦੀ ਜਿਹੜੀ ਗੰਨਾ ਮਿੱਲ ਆ ਉਹ ਵੀ ਛਕ ਛੱਕ ਗਏ।
ਹੂੰ।
ਸਾਰਾ ਸਮਾਨ ਜਿਹੜਾ ਹੈਗਾ ਉਹਦਾ, ਉਹਦੀ ਜ਼ਮੀਨ ਜਿਹੜੀ ਸੀਗੀ, ਉਹ ਸਭ ਕੁਝ ਜਿਹੜਾ ਹੈਗਾ ਬਾਦਲਾਂ ਨੇ ਖਤਮ ਕਰ ਦਿੱਤਾ।